ਗੜ੍ਹਸ਼ੰਕਰ ਦੇ ਪਿੰਡ ਪੱਦੀ ਸੁਰਾ ਸਿੰਘ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਖੇ ਕਿਸ਼ੋਰ ਅਵਸਥਾ ਦੀ ਸਿੱਖਿਆ ਅਧਿਆਪਕਾਂ ਨੂੰ ਦੇਣ ਦੇ ਮਕਸਦ ਨਾਲ ਤਹਿਸੀਲ ਪੱਧਰ ਤੇ ਸੈਮੀਨਾਰ ਪ੍ਰਿੰਸੀਪਲ ਕਿਰਪਾਲ ਸਿੰਘ ਦੀ ਅਗਵਾਈ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਕਿਸ਼ੋਰ ਅਵਸਥਾ ਨਾਲ ਜੁੜੇ ਮਾਹਿਰਾਂ ਵੱਲੋਂ ਹਰ ਇੱਕ ਪਹਿਲੂ ਦੇ ਉੱਪਰ ਅਧਿਆਪਕਾਂ ਨਾਲ ਵਿਚਾਰ ਚਰਚਾ ਕੀਤੀ ਗਈ ਹੈ। ਇਸ ਸੈਮੀਨਾਰ ਦੇ ਵਿੱਚ doctor Kashmir Chand M M J life care ਹਸਪਤਾਲ ਬੰਗਾ ਨੇ ਪਹੁੰਚ ਕੇ ਅਧਿਆਪਕਾਂ ਨੂੰ ਕਿਸ਼ੋਰ ਅਵਸਥਾ ਦੇ ਵਿੱਚ ਬੱਚਿਆਂ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਜਾਗਰੂਕ ਕੀਤਾ ਗਿਆ ਹੈ। ਇਸ ਸੈਮੀਨਾਰ ਦੇ ਵਿੱਚ ਬਲਾਕ ਗੜ੍ਹਸ਼ੰਕਰ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਢਾਈ ਸੌ ਦੇ ਕਰੀਬ ਅਧਿਆਪਕਾਂ ਨੇ ਹਿੱਸਾ ਲਿਆ। ਸੈਮੀਨਾਰ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਬੱਚਿਆਂ ਨੂੰ ਕਿਸ਼ੋਰ ਅਵਸਥਾ ਵਿੱਚ ਆ ਰਹੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਜਾਗਰੂਕ ਕੀਤਾ ਗਿਆ ਹੈ। ਇਸ ਮੌਕੇ ਡਾਕਟਰ ਕਸ਼ਮੀਰ ਚੰਦ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਦੀ ਸੁਰਾ ਸਿੰਘ ਦੇ ਸਟਾਫ ਦੀ ਸ਼ਲਾਘਾ ਕੀਤੀ ਹੈ। ਸੈਮੀਨਾਰ ਦੇ ਵਿੱਚ ਕਿਸ਼ੋਰ ਅਵਸਥਾ ਦੇ ਵਿੱਚ ਬੱਚਿਆਂ ਦਾ ਸਰੀਰਕ ਵਿਕਾਸ, ਮਾਨਸਿਕ ਵਿਕਾਸ ਅਤੇ ਸਮਾਜਿਕ ਵਿਕਾਸ ਦੇ ਰੂਪ ਵਿੱਚ ਅਧਿਆਪਕ ਕਿਵੇਂ ਆਪਣਾ ਰੋਲ ਨਿਭਾ ਸਕਦਾ ਹੈ, ਜਿਸ ਦੇ ਲਈ ਅਧਿਆਪਕਾਂ ਨੂੰ ਜਾਗਰੂਕ ਹੋਣ ਲਈ ਕਿਹਾ। ਇਸ ਮੌਕੇ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਸੈਮੀਨਾਰ ਵਿੱਚ ਪਹੁੰਚੇ ਅਧਿਆਪਕਾਂ, ਪਤਵੰਤੇ ਸੱਜਣਾ ਅਤੇ ਮੁੱਖ ਮਹਿਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਦੇਖੋ ਪੂਰੀ ਖਬਰ।
ਅੱਜ government senior secondary smart school Paddi Sura Singh ਵਿਖੇ ਐਡੋਲੀਸੈਂਟ ਐਜੂਕੇਸ਼ਨ ਪ੍ਰੋਗਰਾਮ ਦੀ ਵਰਕਸ਼ਾਪ ਸੀ, ਜਿਹਦੇ ਵਿੱਚ ਗੜ੍ਹਸ਼ੰਕਰ ਤਹਿਸੀਲ ਦੇ ਲਗਭਗ ਸਾਰੇ ਸਕੂਲਾਂ ਨੇ ਪਾਰਟਿਸਪੇਟ ਕੀਤਾ। ਲਗਭਗ ਢਾਈ ਸੌ ਟੀਚਰਸ ਜਿਹੜੇ ਹੈਗੇ ਆ, ਉਹਨਾਂ ਦੀ ਸ਼ਮੂਲੀਅਤ ਹੋਈ। ਹਰ ਸਕੂਲ 'ਚੋਂ ਦੋ ਦੋ ਟੀਚਰਸ ਜਿਹੜੇ ਹੈਗੇ ਆ, ਉਹ ਇੱਥੇ ਆਏ ਸਨ। ਰਿਸੋਰਸ ਪਰਸਨ ਜਿਹੜੇ ਹੈਗੇ ਆ, ਅਲੱਗ-ਅਲੱਗ ਇੰਸਟੀਟਿਊਸ਼ਨ ਇੰਸਟੀਟਿਊਸ਼ਨਸ ਤੋਂ ਬੁਲਾਏ ਗਏ ਔਰ ਬਹੁਤ ਵਧੀਆ ਵਰਕਸ਼ਾਪ ਰਹੀ। ਸਿਰਫ ਇਹ ਨਹੀਂ ਸੀ ਕਿ ਵਨ ਸਾਈਡਡ ਕੋਈ ਲੈਕਚਰ ਦੇ ਰਿਹਾ ਸੀਗਾ, ਇੱਕ ਇੰਟਰੈਕਸ਼ਨ ਨਾਲ ਕਿਸੇ ਨਤੀਜੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ। ਜੋ ਵੀ ਪ੍ਰੋਬਲਮ ਸਕੂਲਾਂ ਵਿੱਚ ਐਡੋਲੀਸੈਂਟ ਪੀਰੀਅਡ ਨਾਲ ਸੰਬੰਧਿਤ ਬੱਚਿਆਂ ਨੂੰ ਪੇਸ਼ ਆਉਂਦੀਆਂ ਨੇ, ਉਹ ਡਿਸਕਸ ਕੀਤੀਆਂ ਗਈਆਂ ਟੀਚਰਸ ਦੁਆਰਾ ਔਰ ਉਹਦੇ ਹੱਲ ਲੱਭੇ ਗਏ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਦੀ ਸੂਰਾ ਸਿੰਘ ਦੇ ਵਿੱਚ ਅ, ਕਿਸ਼ੋਰ ਅਵਸਥਾ ਦੇ ਉੱਤੇ ਜਿਹੜਾ ਅੱਜ ਇੱਕ ਸੈਮੀਨਾਰ ਹੋਇਆ ਔਰ ਇਸ ਸੈਮੀਨਾਰ ਦੀ ਅ, ਖਾਸ ਤੌਰ ਤੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਨੇ ਬਹੁਤ ਹੀ ਮਿਹਨਤ ਕਰਕੇ ਔਰ ਨਾਲ ਇਹਨਾਂ ਦੇ ਸਟਾਫ ਜੀ, ਜਿਹੜੇ ਟੀਚਰ ਸਾਹਿਬਾਨ ਨੇ, ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਔਰ ਅਲੱਗ-ਅਲੱਗ ਸੰਸਥਾਵਾਂ ਦੇ ਵਿੱਚੋਂ ਜਿਹੜੇ ਰਿਸੋਰਸ ਪਰਸਨਸ ਨੂੰ, ਇਹਦੇ ਇਸ ਸਬਜੈਕਟ ਦੇ ਜਿਹੜੇ ਐਕਸਪਰਟ ਸੀਗੇ, ਉਹਨਾਂ ਨੂੰ ਬੁਲਾ ਕੇ ਅ, ਇਸ ਟੌਪਿਕ ਦੇ ਉੱਤੇ ਸਾਰੇ ਪਹਿਲੂ ਜਿਹੜੇ ਇਸ ਅਦਰ- ਜਿਹੜੀ ਕਿਸ਼ੋਰ ਅਵਸਥਾ ਦੇ ਆ, ਉਹਨਾਂ ਸਾਰਿਆਂ ਤੇ ਡਿਸਕਸ਼ਨ ਕੀਤੀ ਗਈ ਹੈ।
ਤੇ ਔਰ ਖਾਸ ਕਰਕੇ ਬੱਚਿਆਂ ਦੀ ਜਿਹੜੀ ਵਿਕਾਸ ਹੈ, ਜਿਹੜਾ ਉਹ ਸਰੀਰਕ ਵਿਕਾਸ, ਉਹਨਾਂ ਦਾ ਮਾਨਸਿਕ ਵਿਕਾਸ ਔਰ ਉਹਨਾਂ ਨੂੰ ਸਮਾਜਿਕ ਤੌਰ ਤੇ ਜਿਹੜਾ ਉਹਨਾਂ ਦੇ ਵਿਕਾਸ ਦੇ ਵਿੱਚ ਜਿਹੜੀਆਂ ਅ, ਅੜਚਨਾਂ ਜਿਹੜੀਆਂ ਆ ਸਕਦੀਆਂ, ਔਰ ਇੱਕ ਅਧਿਆਪਕ ਹੋਣ ਦੇ ਨਾਤੇ ਜਿਹੜੇ ਸਾਡੇ ਟੀਚਰਸ ਹੈਗੇ ਆ, ਉਹ ਆਪਣਾ ਰੋਲ ਵਧੀਆ ਤਰੀਕੇ ਨਾਲ ਕਿੱਦਾਂ ਪਲੇ ਕਰ ਸਕਦੇ ਆ, ਇਸ ਤੇ ਬਹੁਤ ਹੀ ਲੰਬੀ ਚਰਚਾ ਹੋਈ ਹੈ। ਔਰ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਅ, ਸਾਰੇ ਹੀ ਰਿਸੋਰਸ ਪਰਸਨਸ ਨੇ ਇਹ- ਇਸ ਚੀਜ਼ ਨੂੰ, ਇਸ ਸਬਜੈਕਟ ਨੂੰ ਹੋਰ ਜ਼ਿਆਦਾ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜੋ ਮੈਂ ਮੈਂ ਆਬਜ਼ਰਵ ਕੀਤਾ ਕਿ ਜੋ ਸਾਡਾ ਅ, ਪੂਰੇ ਸੈਮੀਨਾਰ ਦੇ ਵਿੱਚ ਪੂਰੇ ਡਿਸਕਸ਼ਨ ਜਿਹੜੀ ਹੋਈ ਹੈ, ਅ, ਔਰ ਸਾਰਿਆਂ ਨੇ ਬਹੁਤ ਐਕਟਿਵਲੀ, ਜਿਹੜੇ ਟੀਚਰ ਸਾਹਿਬਾਨ ਅਲੱਗ-ਅਲੱਗ ਸਕੂਲਾਂ ਤੋਂ ਆਏ ਹੋਏ ਸੀਗੇ, ਉਹਨਾਂ ਨੇ ਬਹੁਤ ਐਕਟਿਵਲੀ ਇਹਦੇ ਵਿੱਚ ਪਾਰਟੀਸਪੇਟ ਕੀਤਾ ਔਰ ਉਹਨਾਂ ਨੇ ਆਪਣੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਰੋਜ਼ ਜ਼ਿੰਦਗੀ ਦੇ ਵਿੱਚ ਬੱਚਿਆਂ ਦੇ ਨਾਲ ਆਉਂਦੀਆਂ ਨੇ, ਉਹਨਾਂ ਦੇ ਬਾਰੇ ਗੱਲਬਾਤ ਕੀਤੀ ਹੈ ਔਰ ਉਹਨਾਂ ਦੇ ਹੱਲ ਦੇ ਵਾਸਤੇ ਜਿਹੜੀ ਹੈ ਸਾਰੇ ਰਿਸੋਰਸ ਪਰਸਨਸ ਨੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਉਹਨਾਂ ਨੂੰ ਉਹ ਅ, ਜਦੋਂ ਫੇਸ ਕਰਨ ਤਾਂ ਉਹ ਕਿੱਦਾਂ ਸੋਲਵ ਕਰਨ। ਔਰ ਅਸੀਂ ਇੱਕ ਬਹੁਤ ਹੀ ਪੋਜ਼ਿਟਿਵ ਪਹਿਲੂ ਜਿਹੜਾ ਸਮਾਜ ਦਾ, ਅ, ਜਿਹੜੀ ਕਿਸ਼ੋਰ ਅਵਸਥਾ ਹੈਗੀ ਹੈ, ਅ, ਉਹ ਸਾਡੇ ਸਮਾਜ ਦੇ ਆਉਣ ਵਾਲੇ ਨ- ਜਿਹੜੇ ਹੈਗੇ ਨਾਗਰਿਕ ਹੈਗੇ ਆ, ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਉਹ ਸਾਡੇ ਵਧੀਆ ਨਾਗਰਿਕ, ਜੇ ਅਸੀਂ ਅੱਜ ਉਹਨਾਂ ਦਾ ਧਿਆਨ ਕਰਾਂਗੇ, ਉਹਨਾਂ ਦੇ ਸਰੀਰਕ ਵਿਕਾਸ ਦਾ, ਉਹਨਾਂ ਦੇ ਮਾਨਸਿਕ ਵਿਕਾਸ ਦਾ ਔਰ ਸਮਾਜ ਦੇ ਵਿਕਾਸ ਦਾ ਜੇ ਆਪਾਂ ਧਿਆਨ ਅੱਜ ਰੱਖਾਂਗੇ, ਤਾਂ ਸਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਅੱਛੇ ਨਾਗਰਿਕ ਬਣ ਕੇ ਆਉਣਗੇ ਔਰ ਇਸ ਸਮਾਜ ਦੀ ਜਿਹੜੀ ਵਾਗਡੋਰ ਆ ਵਧੀਆ ਤਰੀਕੇ ਨਾਲ ਸੰਭਾਲਣਗੇ। ਇਸੇ ਮਕਸਦ ਨੂੰ ਰੱਖ ਮੁੱਖ ਰੱਖ ਕੇ ਅੱਜ ਦਾ ਜਿਹੜਾ ਇਹ ਸੈਮੀਨਾਰ ਸੀ ਕਰਵਾਇਆ ਗਿਆ ਔਰ ਮੈਨੂੰ ਲੱਗਦਾ ਕਿ ਬਹੁਤ ਹੀ ਇੱਕ ਫਰੂਟਫੁਲ ਅੱਜ ਦਾ ਸੈਮੀਨਾਰ ਹੋਇਆ ਹੈਗਾ ਔਰ ਜੋ ਮਨਸ਼ਾ ਦੇ ਨਾਲ ਆਪਾਂ ਇਹ ਕੀਤਾ ਸੀਗਾ, ਅਸੀਂ ਲੱਗਦਾ ਕਿ ਮੈਂ ਉਹ ਕਾਫੀ ਹੱਦ ਤੱਕ ਅਸੀਂ ਉਸ ਨੂੰ ਅਚੀਵ ਕੀਤਾ ਹੈਗਾ। Thank you.
Garhshankar ਤੋਂ ਬਿੱਟੂ ਚੌਹਾਨ ਦੀ ਰਿਪੋਰਟ।